ਰਿਆਸਤੇ ਨਾਬਾ ਪ੍ਰੈਸ ਕਲੱਬ ਦੇ ਵੱਲੋਂ ਨਸ਼ਿਆਂ ਦੇ ਮੁੱਦੇ ਤੇ ਲੈ ਕੇ ਇੱਕ ਖਾਸ ਸੈਮੀਨਾਰ ਕਰਵਾਏ ਜਾਣ ਦੀ ਖਬਰ ਹੈ ਜਿਸ ਦੇ ਵਿੱਚ ਮੁੱਖ ਤੌਰ ਤੇ ਪਹੁੰਚੇ ਬਲਾਰੇ ਦੇ ਤੌਰ ਤੇ ਬੁਲਾਰਨ ਦੇ ਤੌਰ ਤੇ ਡਾਕਟਰ ਹਰਸ਼ਿੰਦਰ ਕੌਰ ਉਹਨਾਂ ਨੇ ਇਸ ਸੈਮੀਨਾਰ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਨਾਲ ਹੀ ਹਲਕਾ ਨਾਬਾ ਦੇ ਵਿਧਾਇਕ ਦੇ ਪਾਰ ਐਸਪੀ ਪਟਿਆਲਾ ਮੁਹੰਮਦ ਸਰਫਰਾਸ ਆलम ਡੀਐਸਪੀ ਨਾਬਾ ਮਨਦੀਪ ਕੌਰ ਐਸਡੀਐਮ ਨਾਬਾ ਇਸ਼ਮਤ ਵਿਜੇ ਸਿੰਘ ਉਹ ਉਚੇਚੇ ਤੌਰ ਤੇ ਇਸ ਸਮਾਗਮ ਦਾ ਹਿੱਸਾ ਬਣੇ ਅਤੇ ਇਹਨਾਂ ਨੇ ਸਾਰਿਆਂ ਨੇ ਇਸ ਨਸ਼ਿਆਂ ਦੇ ਗੰਭੀਰ ਮੁੱਦੇ ਤੇ ਆਪੋ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਵੀ ਕੀਤਾ ਸਮਾਗਮ ਦੀ ਸ਼ੁਰੂਆਤ ਮੁੱਖ ਬੁਲਾਰਣ ਡਾਕਟਰ ਹਰਸ਼ਿੰਦਰ ਕੌਰ ਦੇ ਭਾਸ਼ਣ ਤੋਂ ਕੀਤੀ ਗਈ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਨਸ਼ਿਆਂ ਨੂੰ ਲੈ ਕੇ ਚਿੰਤਾ ਪ੍ਰਗਟਾਈ ਹੈ ਹਲਕਾ ਵਿਧਾਇਕ ਦੇਵ ਮਾਨੇ ਵੱਲੋਂ ਪ੍ਰੈਸ ਤੇ ਇਸ ਉਪਰਾਲੇ ਦੀ ਸਿਫਤ ਅਤਿਸ਼ਲਾਗਾ ਕੀਤੀ ਗਈ ਰਿਆਸਤ ਨਾਬਾ ਪ੍ਰੈਸ ਕਲੱਬ ਦੇ ਵੱਲੋਂ ਇਸ ਉਪਰਾਲੇ ਨੂੰ ਲੈ ਕੇ ਨਾਬਾ ਦੇ ਲੋਕ ਬੜੇ ਖੁਸ਼ ਨਜ਼ਰ ਆਏ ਨੇ। ਰਿਆਸਤੇ ਨਾਬਾ ਪ੍ਰੈਸ ਕਲੱਬ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਛੇੜੀ ਗਈ ਇਸ ਮੁਹਿੰਮ ਨੂੰ ਅੱਗੇ ਵਧਾਉਣ ਦਾ ਫੈਸਲਾ ਵੀ ਕੀਤਾ ਗਿਆ ਹੈ ਅਤੇ ਸਕੂਲਾਂ ਵਿੱਚ ਨੌਜਵਾਨ ਵਿਦਿਆਰਥੀਆਂ ਨੂੰ ਨਸ਼ਿਆਂ ਦੇ ਪ੍ਰਤੀ ਜਾਗਰੂਕ ਕਰਨ ਲਈ ਇਸ ਤਰ੍ਹਾਂ ਦੇ ਸੈਮੀਨਾਰ ਆਯੋਜਿਤ ਕਰਦਾ ਹਲਫ ਵੀ ਲਿਆ ਗਿਆ, ਵਾਅਦਾ ਵੀ ਕੀਤਾ ਗਿਆ ਹੈ। ਰਿਆਸਤੇ ਨਾਬਾ ਪ੍ਰੈਸ ਕਲੱਬ ਹੁਣ ਇਨ੍ਹਾਂ ਸਕੂਲਾਂ ਵਿੱਚੋਂ ਹਰ ਸਾਲ ਉਹਨਾਂ ਬੱਚਿਆਂ ਵਿੱਚੋਂ ਪਹਿਲੇ ਨੰਬਰ ਤੇ ਆਉਣ ਵਾਲੇ ਵਿਦਿਆਰਥੀ ਨੂੰ ਸਨਮਾਨਿਤ ਵੀ ਕਰਿਆ ਕਰੇਗਾ ਤੇ ਇਨਾਮੀ ਰਾਸ਼ੀ ਦਿਆ ਕਰੇਗਾ। ਜਿਹੜੇ ਨਸ਼ਿਆਂ ਪ੍ਰਤੀ ਚੰਗਾ ਭਾਸ਼ਣ ਮੁਕਾਬਲਾ ਜਾਂ ਕੋਈ ਲਿਖਤ ਲਿਖਣ ਅਤੇ ਆਪਣੇ ਆਲੇ-ਦੁਆਲੇ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨਗੇ ਸਮਾਗਮ ਦੌਰਾਨ ਸਰਕਾਰੀ ਐਲੀਮੈਂਟਰੀ ਸਕੂਲ ਬినాਹੇੜੀ ਤੋਂ ਛੋਟੇ-ਛੋਟੇ ਸਕੂਲੀ ਬੱਚਿਆਂ ਨੇ ਨਸ਼ਿਆਂ ਪ੍ਰਤੀ ਇੱਕ ਨਾਟਕ ਵੀ ਖੇਡਿਆ ਜਿਸ ਨੂੰ ਦਰਸ਼ਕਾਂ ਨੇ ਖੂਬ ਸਲਾਇਆ ਹਲਕਾ ਵਿਧਾਇਕ ਦੇਵ ਮਾਨੇ ਕਿਹਾ ਭਾਵੇਂ ਕਿ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਨਸ਼ਿਆਂ ਦੇ ਪ੍ਰਤੀ ਗੰਭੀਰਤਾ ਦਿਖਾਈ ਜਾ ਰਹੀ ਹੈ ਅਤੇ ਹਰ ਸੰਭਵ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਪਰ ਫਿਰ ਵੀ ਹਾਲੇ ਵੀ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਸਾਡੇ ਨੌਜਵਾਨ ਮੁਕੰਮਲ ਤੌਰ ਤੇ ਬਾਹਰ ਨਹੀਂ ਨਿਕਲੇ ਉਹ ਫਸੇ ਹੋਏ ਨੇ ਜਿਨ੍ਹਾਂ ਨੂੰ ਬਾਹਰ ਕੱਢਣ ਵਾਸਤੇ ਸਮਾਜ ਅਤੇ ਮੀਡੀਆ ਦਾ ਸਾਥ ਬਹੁਤ ਜ਼ਰੂਰੀ ਹੈ ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹ ਹਲਕੇ ਦੇ ਲੋਕਾਂ ਲਈ ਹਰ ਸੰਭਵ ਮਦਦ ਕਰਨ ਲਈ ਹਰ ਸਮੇਂ ਤਿਆਰ ਰਹਿਣਗੇ ਹਲਕਾ ਵਿਧਾਇਕ ਦੇ ਵੱਲੋਂ ਰਿਆਸਤੇ ਨਾਬਾ ਪ੍ਰੈਸ ਕਲੱਬ ਦੇ ਇਸ ਉਪਰਾਲੇ ਤੇ ਉਹਨਾਂ ਦੀ ਸ਼ਲਾਘਾ ਕੀਤੀ ਗਈ ਹੈ ਅਤੇ ਕਿਹਾ ਕਿ ਮੀਡੀਆ ਦਾ ਸਮਾਜ ਪ੍ਰਤੀ ਫਰਜ਼ ਜਿਹੜਾ ਬਣਦਾ ਉਸ ਨੂੰ ਨਾਬਾ ਦੇ ਪੱਤਰਕਾਰਾਂ ਨੇ ਬਖੂਬੀ ਨਿਭਾਇਆ ਹੈ ਇਸੇ ਤਰ੍ਹਾਂ ਐਸਪੀ ਪਟਿਆਲਾ ਮੁਹੰਮਦ ਸਰਫਰਾਸ ਆਲਮ ਨੇ ਕਿਹਾ ਕਿ ਪੁਲਿਸ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਨਸ਼ਿਆਂ ਦੀ ਇਸ ਦਲਦਲ ਦੇ ਵਿੱਚੋਂ ਨੌਜਵਾਨਾਂ ਨੂੰ ਬਾਹਰ ਕੱਢਿਆ ਜਾਵੇ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਜੇਲ੍ਹਾਂ ਦੇ ਅੰਦਰ ਤੁੰਗਿਆ ਜਾਵੇ ਉਹਨਾਂ ਜਿੱਥੇ ਰਿਆਸਤ ਦੇ ਨਾਬਾ ਪ੍ਰੈਸ ਕਲੱਬ ਦੇ ਇਸ ਤਰ੍ਹਾਂ ਦੇ ਵਿਸ਼ਿਆਂ ਤੇ ਸੈਮੀਨਾਰ ਕਰਵਾਉਣ ਤੇ ਧੰਨਵਾਦ ਕੀਤਾ ਉੱਥੇ ਵਿਸ਼ਵਾਸ ਵੀ ਦਿਵਾਇਆ ਕਿ ਪਟਿਆਲਾ ਪੁਲਿਸ ਹਰ ਸਮੇਂ ਲੋਕਾਂ ਦੀ ਮਦਦ ਵਾਸਤੇ ਤਿਆਰ ਹੈ ਜਿਸ ਨਾਲ ਜ਼ਿਲ੍ਹਾ ਪਟਿਆਲਾ ਨਸ਼ਾ ਮੁਕਤ ਬਣ ਸਕੇ ਡਾਕਟਰ ਹਰਸ਼ਿੰਦਰ ਕੌਰ ਨੇ ਸਮਾਜ ਦੇ ਉਹਨਾਂ ਲੋਕਾਂ ਨੂੰ ਵੀ ਜ਼ਿੰਮੇਵਾਰ ਠਹਿਰਾਇਆ ਜਿਨ੍ਹਾਂ ਨੇ ਨਸ਼ਿਆਂ ਦੇ ਦਲਦਲ ਵਿੱਚ ਫਸ ਚੁੱਕੇ ਨੌਜਵਾਨਾਂ ਨੂੰ ਬਾਹਰ ਕੱਢਣ ਦੀ ਬਜਾਏ ਸੋਸ਼ਲ ਮੀਡੀਆ ਦੇ ਰਾਹੀਂ ਨਸ਼ਿਆਂ ਦੇ ਵਿੱਚ ਪੀੜਤ ਨੌਜਵਾਨਾਂ ਦੀਆਂ ਵੀਡੀਓ ਬਣਾਉਣ ਨੂੰ ਹੀ ਤਵੱਜੋ ਦਿੱਤੀ ਹੈ ਡਾਕਟਰ ਹਰਸ਼ਿੰਦਰ ਕੌਰ ਦਾ ਕਹਿਣਾ ਹੈ ਕਿ ਸਮਾਜ ਨੂੰ ਨਸ਼ਾ ਮੁਕਤ ਕਰਨ ਲਈ ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਨਸ਼ਾ ਮੁਕਤ ਕਰਨਾ ਹੋਵੇਗਾ ਅਤੇ ਹੌਲੀ-ਹੌਲੀ ਸਾਡੇ ਆਲੇ-ਦੁਆਲੇ ਨੌਜਵਾਨਾਂ ਅਤੇ ਨਸ਼ਾ ਪੀੜਤ ਲੋਕਾਂ ਨੂੰ ਫਿਰ ਜਾਗਰੂਕ ਕਰਕੇ ਇਸ ਦਲਦਲ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ ਜਿਸ ਤੱਕ ਮਿਆਜ਼ਾ ਅੱਜ ਸਾਡਾ ਸਮਾਜ ਭੁਗਤ ਰਿਹਾ ਹੈ ਉਹਨਾਂ ਵੱਲੋਂ ਰਿਆਸਤ ਦੇ ਨਾਬਾ ਪ੍ਰੈਸ ਕਲੱਬ ਦਾ ਵਿਸ਼ੇਸ਼ ਸੈਮੀਨਾਰ ਆਯੋਜਿਤ ਕਰਦੇ ਇੱਕ ਵੱਡਾ ਉਪਰਾਲਾ ਦੱਸਦੇ ਹੋਏ ਧਰਵਾਦ ਕੀਤਾ ਅਤੇ ਕਿਹਾ ਕਿ ਸਮਾਜ ਨੂੰ ਸੁਧਾਰਨ ਲਈ ਪੱਤਰਕਾਰਤਾ ਇੱਕ ਵੱਡਾ ਸਾਧਨ ਹੈ ਅਤੇ ਸਾਰਥਕ ਪੱਤਰਕਾਰੀ ਰਾਹੀਂ ਨਸ਼ਿਆਂ ਦੀ ਰੋਕਥਾਮ ਲਈ ਮੀਡੀਆ ਵੀ ਸਾਥ ਦੇ ਸਕਦਾ ਹੈ ਇਸੇ ਤਰ੍ਹਾਂ ਡੀਐਸਪੀ ਨਾਬਾ ਮਨਦੀਪ ਕੌਰ ਦਾ ਕਹਿਣਾ ਸੀ ਕਿ ਨਾਬਾ ਪੁਲਿਸ ਹਮੇਸ਼ਾ ਲੋਕਾਂ ਦੇ ਨਾਲ ਹੈ ਅਤੇ ਨਸ਼ਿਆਂ ਪ੍ਰਤੀ ਕੋਈ ਵੀ ਐਕਸ਼ਨ ਲੈਣ ਤੋਂ ਪਿੱਛੇ ਨਹੀਂ ਹਟੇਗੀ ਉਹਨਾਂ ਹਲਕੇ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਕੋਲ ਨਸ਼ਿਆਂ ਪ੍ਰਤੀ ਕੋਈ ਖਬਰ ਹੋਵੇ ਤਾਂ ਉਹਨਾਂ ਤੱਕ ਉਹ ਖਬਰ ਜ਼ਰੂਰ ਪੁਚਦੀ ਕੀਤੀ ਜਾਵੇ ਜਿਸ ਤਰੱਕੇ ਉਹਨਾਂ ਦੇ ਨਾਮ ਵੀ ਗੁਪਤ ਰੱਖੇ ਜਾਣਗੇ ਭਾਵ ਕਿਸੇ ਕਿਸਮ ਦਾ ਕੋਈ ਖੁਲਾਸਾ ਵੀ ਨਹੀਂ ਕੀਤਾ ਜਾਏਗਾ ਯਾਸਤੇ ਨੰਬਰ ਪਲੱਸ ਦਾ ਕਲੱਬ ਦਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਅੱਜ ਨਾਬਾ ਦੇ ਵਿੱਚ ਇਹ ਬਹੁਤ ਹੀ ਸਖਸਤਾ ਜੀ ਇੱਥੇ ਕਰਵਾਇਆ ਗਿਆ ਨਾਪਾ ਦੇ ਵਿੱਚ ਇਹਦਾ ਵਿਸ਼ਾ ਜਿਹੜਾ ਸੀਗਾ ਉਹ ਸੀਗਾ ਕਿ ਨਸ਼ੇ ਜਿਹੜੇ ਆ ਉਹਨਾਂ ਤੋਂ ਕਿਵੇਂ ਮੁਕਤੀ ਪਾਈ ਜਾ ਸਕਦੀ ਹੈ ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ ਤੇ ਬਹੁਤ ਹੀ ਸ਼ਾਨਦਾਰ ਸਮਾਗਮ ਜਿਹੜਾ ਹੋਇਆ ਇਹਦੇ ਵਿੱਚ ਅਲੱਗ-ਅਲੱਗ ਸ਼ਖਸੀਅਤਾਂ ਨੇ ਆਪਣੇ ਵਿਚਾਰ ਰੱਖੇ ਆ ਤੇ ਨਿਚੋੜ ਇਹ ਆ ਜੀ ਕਿ ਨਸ਼ੇ ਜਿਹੜੇ ਆ ਪੰਜਾਬ ਨਸ਼ਾ ਮੁਕਤ ਹੋ ਸਕਦਾ ਆ ਪੰਜਾਬ ਸਾਰੇ ਨਸ਼ਾ ਮੁਕਤ ਹੋ ਸਕਦਾ ਆ ਦੁਨੀਆ ਨਸ਼ਾ ਮੁਕਤ ਹੋ ਸਕਦੀ ਆ ਪਰ ਸਾਨੂੰ ਆਪਣੇ ਆਪ ਨੂੰ ਪ੍ਰਸ਼ਾਸਨ ਥੋੜੀ ਮਦਦ ਕਰ ਸਕਦਾ ਪ੍ਰੇਡਿਕਲਜ਼ ਮਦਦ ਥੋੜੀ ਮਦਦ ਕਰ ਸਕਦੀ ਹੈ ਜੀ ਇੱਕ ਕਾਨੂੰਨ ਬਣਾਇਆ ਜਾ ਸਕਦਾ ਸਖਤੀ ਕੀਤੀ ਜਾ ਸਕਦੀ ਹੈ ਜਿਲ੍ਹਾ ਚ ਬੰਦ ਕੀਤਾ ਜਾ ਸਕਦਾ ਜੀ ਪਰ ਜੇ ਲੋਕ ਜਿਹੜੇ ਆ ਉਹ ਸਾਥ ਦੇਣ ਲੋਕ ਜਿਹੜੇ ਆ ਇਹਨੂੰ ਲੋਕ ਲਹਿਰ ਬਣਾ ਲੈਣ ਲੋਕ ਜਿਹੜੇ ਆ ਨਾਲ ਮਿਲ ਜਾਣ ਪ੍ਰਸ਼ਾਸਨ ਦੇ ਸਰਕਾਰ ਦੇ ਜੇ ਅਸੀਂ ਹਰ ਹਾਲ ਦੇ ਵੀ ਤੁਹਾਡੇ ਨਾਲ ਆ ਪਰ ਕੋਈ ਵੀ ਐਸਾ ਗਲਤ ਅੰਸਰ ਸਾਡੇ ਪਿੰਡ ਸਾਡੇ ਸ਼ਹਿਰ ਚ ਕਿਤੇ ਅਸੀਂ ਆਉਂ ਕਰਦਾ ਅਸੀਂ ਰਾਈਟ ਵੀ ਉਹਦੀ ਮੀਟਿੰਗ ਕਰਕੇ ਤੁਹਾਨੂੰ ਅਸੀਂ ਇੰਟਰਨੈਟ ਤਰੀਕੇ ਨਾਲ ਉਹਦੀ ਜਾਣਕਾਰੀ ਦਵਾਂਗੇ ਤਾਂ ਕਿ ਉਹਨਾਂ ਉਤੇ ਕੰਟਰੋਲ ਕੀਤਾ ਜਾ ਸਕਦਾ ਮੇਰਾ ਕਾਲਾ ਨਸ਼ਾ ਜਿਹੜਾ ਬਹੁਤ ਜਲਦੀ ਮੁਕਤ ਹੋਏਗਾ ਨਾਬਾ ਦੇ ਵਿੱਚ ਇਸ ਦੀ ਦਾਗਾਂ ਕੀਤਾ ਸਾਰੇ ਪ੍ਰੈਸ ਕਲੱਬ ਦੇ ਸਾਰੇ ਭਾਈਚਾਰੇ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਇਸ ਉਪਰਾਲਾ ਦੇ ਉੱਪਰ ਬੜੀ ਗੌਰ ਦੇ ਨਾਲ ਇਸ ਸਮਾਗਮ ਜਿਹੜਾ ਧਿਆਨ ਦੇ ਨਾਲ ਰੱਖ ਕੇ ਸਾਰੇ ਅਫਸਰ ਸਾਹਿਬਾਨ ਨੇ ਮੈਨੂੰ ਇੱਥੇ ਬੁਲਾ ਕੇ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ ਔਰ ਖਾਸ ਕਰਕੇ ਜਿਹੜੇ ਬੱਚੇ ਸਕੂਲਾਂ ਦੇ ਵਿੱਚੀ ਉਹਨਾਂ ਨੂੰ ਵੀ ਬੁਲਾਇਆ ਔਰ ਅਸੀਂ ਪ੍ਰਣ ਕੀਤਾ ਕਿ ਅਸੀਂ ਸਾਰੇ ਜੇ ਕਿਸੇ ਨੂੰ ਨਹੀਂ ਬਦਲ ਸਕਦੇ ਘੱਟੋ-ਘੱਟ ਆਪ ਅਸੀਂ ਨਸ਼ਾ ਮੁਕਤੀ ਆਪਾਂ ਸੰਸਾਰ ਦੇ ਵਿੱਚ ਆਪਣਾ ਯੋਗਦਾਨ ਪਾਈਏ ਮੈਨੂੰ ਉਮੀਦ ਹੈ ਕਿ ਪੰਜਾਬ ਬਹੁਤ ਜਲਦ ਜਿਹੜਾ ਉਹ ਨਸ਼ਾ ਮੁਕਤੀ ਵਾਲੇ ਪਾਸੇ ਵਧੇਗਾ ਪੰਜਾਬ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਸਾਡਾ ਵੀ ਇਹ ਬਹੁਤ ਵੱਡਾ ਇੱਕ ਧਿਆਨ ਇਸ ਗੱਲ ਤੇ ਉੱਪਰ ਹੈ ਕਿ ਪੰਜਾਬ ਜਿਹੜਾ ਉਹ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਹੈ ਇਹ ਗੁਰੂਆਂ ਪੀਰਾਂ ਫਕੀਰਾਂ ਕ੍ਰਾਂਤੀਕਾਰੀ ਯੋਧਿਆਂ ਦੀ ਧਰਤੀ ਜਿਹੜੀ ਹੈ ਨਸ਼ਾ ਮੁਕੋਣੀ ਚਾਹੀਦੀ ਹੈ ਉਹਦੇ ਲਈ ਸਾਡੇ ਉਪਰਾਲੇ ਲਗਾਤਾਰ ਚੱਲ ਰਹੇ ਨੇ ਬਹੁਤ ਹੀ ਸਲਾਹਾਂਈਓਗਨ ਉਪਰਾਨਾ ਜਿਹੜੀ ਆਸੀਮਦਰ ਨਾਬਾ ਪ्रेस ਕੋਰ ਬੋਲਤੀ ਕਿਹਾ ਗਿਆ ਹੈ क्योंकि जी प्रेस बनती है वो डेमोक्रेसी लोकतंत्र का चौथा हिस्सा बोलता है जे प्रेस बढ़ चढ़ के हिस्सा ले तो जो मैसेज है और जरा ये मुहिम है नशे के खिलाफ ये ना पॉजिटिव ना कॉन्ट्रीब्यूशन रहेगा क्योंकि प्रेस चाहे तो किसी मैटर चंह तरह हाईलाइट भी कर सकती है और अवेयरनेस जरा पार्ट बनता है किसी भी मुहिम का वो काफ़ी चंकी तरह किया जा सकता है तो इस करके मैं बहुत धन्यवाद

इस मुहिम से बढ़ चढ़ के ले हिस्सा लें और क्वालिटी कॉन्ट्रीब्यूशन करेंगे और अपने जवाब दें जो स्टूडेंट्स हैं जो नौजवान वो अपनी एनर्जी में पॉजिटिव ना का मतलब चैनलाइज करें कई लोग तो, तो मतलब अगे नहीं आते जो है नशा टेस्ट करना भी साथ ही कुछ नहीं करेगी इट तो टेक्स टाइम वो वक्त लगता ही लगता है हाँ, बस कुछ रिजल्ट देखो कि जिसके नाम नहीं अच्छे अच्छे नहीं होने सारे तो बाकी पर भी निकल रहा है सीधे एडिक्टन यू में चाहते की अपना तो हम यही अपील करेंगे दे एडिक्ट है, इवन सोसाइटी में भी ऐसे भी अपील करेंगे कि उन्हें नु मतलब सपोर्ट करें जिनमें की मतलब ना कुछ एडिक्ट जो है डी एडिक्शन पार्सी जान दे तो उन्हें सोसाइटी का पार्ट मूल बनाया जाए इस करके ये मुहिम आप कर सकते हो थैंक यू ਮੇਰੇ ਹਿਸਾਬ ਨਾਲ ਇਹ ਇੱਕ ਨੀਲ ਪੱਥਰ ਸਾਬਤ ਹੋਣ ਵਾਲਾ ਕਿਉਂਕਿ ਇਹੋ ਜਿਹੀ ਗੱਲ ਜਦੋਂ মিডিਆ ਵਰਗਾ ਇੱਕ ਥੰਮ ਸ਼ੁਰੂ ਹੋ ਜਾਵੇ ਸਾਡੇ ਵਿੱਚ ਜਾਣਕਾਰੀ ਤਾਂ ਹੁਣ ਸਭ ਨੂੰ ਹੈ ਜਿਸ ਤਰੀਕੇ ਦੀ ਮਿਲੀ ਭੁਗਤ ਚੱਲਦੀ ਹੈ ਸਭ ਜਾਣਦੇ ਪਰ ਜਦੋਂ ਇੱਕ মিডিਆ ਵੱਲੋਂ ਅਵੇਅਰਨੈਸ ਕੈਂਪੇਨ ਹੋਏਗਾ ਜਿਸ ਵਿੱਚ ਲੋਕਾਂ ਨੂੰ ਮੈਂ ਅੱਜ ਤੁਹਾਡੇ ਨਾਲ ਇੱਕ ਅਜਿਹੀ ਗੱਲ ਸਾਂਝੀ ਕਰਨਾ ਚਾਹਨੀ ਹਾਂ ਲਗਭਗ 31 ਸਾਲ ਪਹਿਲਾਂ ਮੈਂ ਸ਼ੁਰੂ ਕੀਤਾ ਸੀ ਜਦੋਂ ਕ੍ਰੂਨ ਹੱਤਿਆ ਦੇ ਵਿਰੋਧਾਵਾਸ ਚੁਕਣੀ ਤਾਂ ਬਿਲਕੁਲ ਕੋਈ ਵੀ ਸੁਣਦਾ ਨਹੀਂ ਸੀ ਤੇ ਮੈਂ ਸਲੂਟ ਕਰਦੀ ਆ ਮੀਡੀਆ ਨੂੰ ਕਿ ਮੈਂ 10 11 ਸਾਲ ਇਸੇ ਤਰ੍ਹਾਂ ਲੱਗੀ ਦੀ ਕੋਈ ਫਾਇਦਾ ਨਹੀਂ ਹੋਇਆ ਜਿਸ ਦੇ ਮੀਡੀਆ ਵਾਲੇ ਨਾਲ ਜੁੜੇ ਤਾਂ ਤੁਸੀਂ ਦੇਖ ਸਕਦੇ ਹੋ ਉਸ ਦਿਨ ਤਵਦੀਦੀ ਸ਼ੁਰੂ ਹੋਈ ਸੀ ਉਹਦੇ ਵਿੱਚ ਘਾਟ ਵੀ ਆਈ ਹੈ ਤੇ ਦੋ ਲੋਕ ਸਾਰੇ ਆਮ ਕਹਿੰਦੇ ਸਨ ਹਾਂਜੀ ਮਾਰਦੇ ਆ ਉਹ ਆਵਾਜ਼ ਨਹੀਂ ਕੱਢਦੇ ਬੋਰਨਰ ਤਾਂ ਉਸੇ ਤਰ੍ਹਾਂ ਹੁਣ ਜੋ ਤੁਸੀਂ ਦੇਖ ਰਹੇ ਹੋ ਕਿ ਨਸ਼ੇ ਦੇ ਵਿੱਚ ਜਿਸ ਢੰਗ ਨਾਲ ਗਲਤਾਂ ਅਸੀਂ ਸਾਰੇ ਹਾਂ ਉਹਦੇ ਵਿੱਚ ਮੀਡੀਆ ਵੱਲੋਂ ਇਹ ਉਠਣੀ ਆਵਾਜ਼ ਤੇ ਉਹਦੇ ਵਿੱਚ ਸਭ ਤੋਂ ਅਹਿਮ ਗੱਲ ਜੋ ਤੁਸੀਂ ਅੱਜ ਕੀਤੀ ਵਾਕਈ ਦਿਲ ਟੁੰਬਣੀ ਸੀ ਕਿ ਅਸੀਂ ਜਿਹੜੇ ਮਰੀਜ਼ ਨੇ ਸਭ ਉਹਨਾਂ ਨੂੰ ਨਾ ਉਜਾਗਰ ਕਰਕੇ ਸਗੋਂ ਇੱਕ ਪੋਜ਼ਿਟਿਵ ਸੰਦੇਸ਼ ਦਈਏ ਕਿ ਆ ਜੋ ਛੱਡ ਚੁੱਕੇ ਨੇ ਉਹ ਦੇਖੋ ਸਮਾਜ ਚ ਇੱਕ ਬਣਾ ਚੁੱਕੇ ਨੇ ਤਾਂ ਉਹ ਵਾਕਈ ਤੁਹਾਨੂੰ ਮੈਂ ਦੱਸ ਦਿਆਂ ਨੀਲ ਪੱਥਰ ਸਾਬਤ ਹੋਵੇਗਾ ਉਹ ਗਵਰਨਰ ਜਿਹੜਾ ਕਹਿੰਦਾ ਸੀ ਕਿ ਕਹਿਣ ਲਈ ਨਸ਼ਾ ਬਹੁਤ ਜ਼ਿਆਦਾ ਹੈ ਤਾਂ ਕਿ ਆਪਣਾ ਮੈਸੇਜ ਅੱਗੇ ਤੱਕ ਮੈਂ ਕਹਿੰਦਾ ਦੇਖੋ ਜੀ ਕਿੁੱਪਲੇ ਠੀਕ ਹਾਈ ਲੈਵਲ ਦਾ ਪਤਾ ਜੇ ਬਾਰਡਰ ਤੇ ਜਾ ਕੇ ਉਹ ਤੋਰੇ ਕਰ ਰਿਹਾ ਦੇਖੋ ਦੇਖੋ ਉਹਨਾਂ ਨੇ ਜੋ ਦੋ ਤਿੰਨ ਗੱਲਾਂ ਮੈਂ ਇੱਥੇ ਜ਼ਿਕਰ ਕੀਤੀਆਂ ਸੀ ਉਹਨਾਂ ਨੇ ਇਸੇ ਤਰ੍ਹਾਂ ਹੀ ਕਿਹਾ ਸੀ ਕਿ ਪੁਲਿਸ ਪ੍ਰਸ਼ਾਸਨ ਤੇ ਪੋਲਿਟਿਕਲ ਜੋ ਨੈਕਸਸ ਹੈ ਜਦ ਤੱਕ ਉਹ ਟੁੱਟੇਗਾ ਨਹੀਂ ਹੋਏਗਾ ਨਹੀਂ ਤਾਂ ਮੈਂ ਉਹਨਾਂ ਨੇ ਹੀ ਕਿਹਾ ਸੀ ਗਵਰਨਰ ਸਾਹਿਬ ਉਂਗਲ ਜੋ ਇੱਕ ਸਾਡੇ ਵੱਲ ਚੁੱਕ ਰਹੇ ਹੋ ਬਾਕੀ ਦੀਆਂ ਚਾਰ ਤੁਹਾਡੇ ਵੱਲ ਨੇ ਜੇ ਤੁਸੀਂ ਕਹਿ ਰਹੇ ਹੋ ਬਿਊਰੋਕਰੇਟਿਕ ਨਾਲ ਨਾਲ ਇਨਵੋਲਡ ਹੈ ਤਾਂ ਤੁਹਾਡਾ ਹੀ ਅਧੀਨ ਆਂਦੇ ਦੇ ਤੇ ਦੂਸਰੀ ਗੱਲ ਅਹਿਮ ਤੇ ਉਹਨਾਂ ਨੇ ਕਿਹਾ ਕਾਡਰ ਕੋਲ ਰੋਲ ਮਾਡਲ ਹੈ ਸੋ ਮੈਨੂੰ ਲੱਗਦਾ ਕਿ ਇੱਕ ਇੱਕ ਪੰਜਾਬੀ ਆਪਣੇ ਆਪ ਵਿੱਚ ਰੋਲ ਮਾਡਲ ਹੈ ਪੰਜਾਬ ਨੂੰ ਰੋਲ ਮਾਡਲ ਦੀ ਲੋੜ ਨਹੀਂ ਹੈ ਸਮੁੱਚਾ ਪੰਜਾਬ ਇੱਕ ਰੋਲ ਮਾਡਲ ਹੈ ਤੇ ਜੇ ਲਈ ਤੁਸੀਂ ਤਾਂ ਰੇਗਿਸਤਾਨ ਚ ਸੁੱਖਦੇ ਹੋਗੇ ਨਾ ਇੱਕ ਕੱਲੇ ਪੰਜਾਬੀ ਨੂੰ ਉਹ ਉੱਥੇ ਵੀ ਹਰਾ-ਭਰਾ ਪੰਜਾਬ ਬਣਾ ਦੇਗਾ ਸਿਰਫ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਵੰਡੋ ਨਾ ਸਾਨੂੰ ਪੰਜਾਬੀਆਂ ਨੂੰ ਤੁਸੀਂ ਧਰਮ ਦੇ ਆਧਾਰ ਤੇ ਵੀ ਵੰਡਿਆ ਜਾਤ-ਪਾਤ ਦੇ ਆਧਾਰ ਤੇ ਵੀ ਵੰਡਿਆ ਫਿਰ ਪੋਲਿਟਿਕ ਨਹੀਂ ਵੰਡਦੇ ਸਿਰਫ ਇਹ ਵੰਡ-ਬੰਦ ਕਰਦੇ ਪੰਜਾਬੀ ਤਾਂ ਇੱਕ ਹੀ ਆਪੇ ਹਨ ਤੇ ਜੇ ਉਹ ਨੈਕਸਸ ਤੋੜਨਾ ਪਹਿਲੀ ਗੱਲ ਤਾਂ ਅਹਿਮ ਗੱਲ ਦੂਜੀ ਕਿ ਜਿਹੜੇ ਨਸ਼ਾ ਕਰ ਰਹੇ ਨੇ ਉਹਨਾਂ ਨੂੰ ਫੜ ਕੇ ਤਾੜਨਾ ਕੋਈ ਸੋਲੂਸ਼ਨ ਨਹੀਂ ਹੈ ਉਹ ਤਾਂ ਬਿਮਾਰ ਨੇ ਤੇ ਮਤਲਬ ਇੱਕ ਤਾਂ ਜਿਹੜਾ ਵੇਚ ਰਿਹਾ ਉਹਨੂੰ ਫੜਨ ਦੀ ਲੋੜ ਤੇ ਸੋਲੂਸ਼ਨ ਹਰ ਇੱਕ ਘਰ ਤੋਂ ਸ਼ੁਰੂ ਹੋਣਾ ਜੇ ਤੋ ਹਰ ਘਰ ਆਪਣੀ ਜ਼ਿੰਮੇਵਾਰੀ ਲਏਗਾ ਕਿ ਮੈਂ ਆਪਣੇ ਘਰ ਵਿੱਚ ਦੇਖੋ ਨਾ ਉਹਨਾਂ ਹੀ ਘਰਾਂ ਵਿੱਚੋਂ ਬੇਟੀਆਂ ਤੇ ਬੇਟੇ ਟੌਪ ਤੇ ਨਾ ਸਿਰਫ ਖਿਡਾਰੀ ਬਣਦੇ ਨੇ ਟੌਪ ਤੇ ਤੁਸੀਂ ਦੇਖਦੇ ਹੋਗੇ ਸਾਇੰਟਿਸਟ ਵੀ ਬਣਦੇ ਨੇ ਟੌਪ ਤੇ ਬਿਜ਼ਨਸ ਵੂਮੈਨ ਸਾਰਾ ਕੁਝ ਬਣ ਰਿਹਾ ਹੈ ਦਾ ਮਤਲਬ ਹੈ ਕਿ ਕੁਝ ਉਹ ਘਰ ਜਿਹੜੇ ਆਪਣੀ ਜ਼ਿੰਮੇਵਾਰੀ ਤੋਂ ਛਡ ਕਰੇ ਨੇ ਉਹਨਾਂ ਨੂੰ ਜਗਾਉਣ ਦੀ ਲੋੜ ਹੈ ਕਿ ਤੁਸੀਂ ਆਪ ਰੋਲ ਮਾਡਲ ਕਰਦੇ ਵਿੱਚ ਬਣੋ ਤਾਂ ਕਿ ਤੁਸੀਂ ਆਪਣੇ ਬੱਚੇ ਨੂੰ ਜਿਹਨੇ ਦੱਸਿਆ ਕਿ ਸਪੋਰਟਸ ਦੇ ਵੱਲ ਤੁਰਨੀ ਪਰ ਉਹਨਾਂ ਸਾਰਿਆਂ ਚ ਸਭ ਤੋਂ ਅਹਿਮ ਹੈ ਕਿ ਆਪਣੀ ਜ਼ੁਬਾਨ ਤੋਂ ਕੁੱਟਣਾ ਉਹਨੇ ਕਦੇ ਵੀ ਆਪਣੇ ਇਸ ਸੂਬੇ ਨਾਲ ਟ੍ਰੇਨ ਨਹੀਂ ਕਰ ਸਕਦਾ ਸਾਡੇ ਬੱਚੇ ਪੰਜਾਬੀ ਜ਼ੁਬਾਨ ਤੋਂ ਕੁੱਟ ਚੁੱਕੇ ਨੇ ਸੱਭਿਆਚਾਰ ਤੋਂ ਕੁੱਟ ਚੁੱਕੇ ਨੇ ਭੱਜਣ ਨੂੰ ਕਾਲੇ ਨੂੰ ਸੋ ਜਦੋਂ ਪੰਜਾਬੀਆਂ ਦੇ ਮਨ ਵਿੱਚ ਆਪਣੀ ਧਰਤੀ ਨੂੰ ਪਿਆਰ ਸ਼ੁਰੂ ਹੋਏਗਾ ਆਪਣੇ ਇਤਿਹਾਸ ਵਿੱਚ ਰੋਲ ਮਾਡਲ ਲਾਗ ਲੈਣਗੇ। ਕਦੋਂ ਦੀ ਉਸੇ ਪੱਲ ਸ਼ੁਰੂ ਹੋ ਜਾਏਗੀ ਕਿ ਕਿਉਂਕਿ ਉਹ ਇਸ ਪਾਸੇ ਵੱਲ ਨਹੀਂ ਜਾਣਗੇ। ਪਟਿਆਲਾ ਨਾਬਾ ਪ੍ਰੈਸ ਕਲੱਬ ਨੇ ਜਿਹੜਾ ਇਹ ਪ੍ਰਚਾਰ ਕੀਤਾ ਬਹੁਤ ਵਧੀਆ। ਇਹਦੇ ਵਿੱਚ ਇੱਕੋ ਮੰਚ ਤੇ ਸਾਰਿਆਂ ਨੂੰ ਇਕੱਠਾ ਕੀਤਾ ਗਿਆ ਹੈ ਤੇ ਆਪਣਾ ਸਾਰਿਆਂ ਦਾ ਏਮ ਉਹ ਵੀ ਇੱਥੇ ਆ ਕਿ ਨਸ਼ੇ ਤੇ ਢੱਲ ਪਾਉਣੀ। ਤੇ ਜੇ ਆਪਾਂ ਇੱਕੋ ਮੰਚ ਤੇ ਇਕੱਠੇ ਹੋ ਕੇ ਇਸ ਪ੍ਰਚਾਰਲੇ ਦਾ ਜੇ ਪਿੱਛੇ ਆਪਾਂ ਮਿਹਨਤ ਕਰਾਂਗੇ ਨਾ ਜ਼ਰੂਰ ਆਪਾਂ ਨਸ਼ੇ ਤੇ ਢੱਲ ਪਾ ਸਕਾਂਗੇ। ਕਿੰਨਾ ਲੱਗਦਾ ਵੀ ਜਿਹੜਾ ਕਿੰਨਾ ਫਟਮਾ ਹੋਊਗਾ ਜੇ ਮੈਂ ਆਪਾ ਸਕੂਲਾਂ ਲੈ ਕੇ ਵੇਅਰ ਕਰੀਏ ਬੱਚਿਆਂ ਦੀਆਂ ਹੋ ਰਿਆਂ ਅੱਗੇ ਵੀ ਇਹੇ ਜਿਹਾ ਜਾਰੀ ਰਹੇਗਾ ਕਿਤਾ ਦੇ ਮੈਨੂੰ ਲੱਗਦਾ ਜੀ ਇੱਥੇ ਥੱਲ ਜ਼ਰੂਰ ਪੈ ਸਕਦੀ ਆ ਜੇ ਪ੍ਰਸ਼ਾਸਨ ਦੇ ਨਾਲ ਨਾਲ ਆਮ ਪਬਲਿਕ ਜਾਂ ਆਪਣੇ ਸਕੂਲ ਦੇ ਬੱਚੇ ਕਾਲਜ ਦੇ ਬੱਚੇ ਸਾਡਾ ਸਾਥ ਦੇਣ ਤੇ ਇਸ ਬਿਮਾਰੀ ਤੇ ਵੀ ਆਪਾਂ ਜ਼ਰੂਰ ਥੱਲ ਪਾ ਸਕਦੇ ਆ ਅਧੀ ਮੈਂ ਹਮੇਸ਼ਾ ਜਦੋਂ ਕਿਤੇ ਪਿੰਡ ਦੇ ਵਿੱਚ ਵੀ ਜਾਂ ਕਿਤੇ ਵੀ ਸੈਮੀਨਾਰ ਕਰਨ ਜਾਂਦੀ ਆ ਤਾਂ ਉਹਨਾਂ ਨੂੰ ਕੋਈ ਗੱਲ ਕਹਿਨੀ ਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਆ ਮੈਨੂੰ ਤੁਸੀਂ ਪਰਸਨਲੀ ਮੇਰੇ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਦੱਸਣ ਦੀ ਵੀ ਲੋੜ ਨਹੀਂ ਵੀ ਮੈਂ ਕੌਣ ਬੋਲ ਰਿਹਾ ਹਾਂ ਬਸ ਸਾਨੂੰ ਦੱਸਣ ਕਿ ਕਿਹੜੇ ਪਿੰਡ ਤੇ ਕਿਹੜੇ ਮਹੱਲੇ ਚ ਕਿਹੜੀ ਜਗ੍ਹਾ ਤੇ ਜਿਹੜਾ ਫਲਾਣਾ ਬੰਦਾ ਜਿਹੜਾ ਇਸ ਕੰਮ ਦਾ ਧੰਦਾ ਕਰਦਾ ਅਸੀਂ ਉੱਥੇ ਜ਼ਰੂਰ ਆਪਣਾ ਕੰਟਰੋਲ ਕਰਾਂਗੇ ਨਾਬਾ ਵਿਆਸਤੀ ਪ੍ਰੈਸ ਕਲੱਬ ਨੂੰ ਜਿਹੜਾ ਤਰ੍ਹਾਂ ਨਿਕਲਤਾ ਗਿਆ ਬਹੁਤ ਵੱਡੀ ਗੱਲ ਆ ਜਿਹਦੇ ਵਿੱਚ ਪ੍ਰਸ਼ਾਸਨ ਵੀ ਬਣਾਇਆ ਗਿਆ ਨਾ ਨਹੀਂ ਤੇ ਬੜੇ ਵਧੀਆ ਡਾਕਟਰ ਸਮਰਪਤ ਹੋਰ ਨੇ ਸੁਝਾਅਤੇ ਨੇ ਉਹਦੇ ਹਰ ਸੁਝਾਅ ਦੇ ਨਾਲ ਮੈਂ ਸਹਿਮਤ ਹਾਂ ਉਹਨਾਂ ਜਿਹੜਾ ਨਿਚੋੜ ਦਿੱਤਾ ਹੈ ਕਿ ਸਿਸਟਮ ਦੇ ਵਿੱਚ ਤੇ ਨਸੇ ਨੇ ਇੱਕ ਸਿਸਟਮ ਦੀ ਦੇਣ ਉਹਦੇ ਵਿੱਚ ਆਪ ਸਾਰੇ ਸਮਨਾ ਸੋ ਜਿੰਨਾ ਚਿਰ ਤੁਸੀਂ ਸਾਰੇ ਰਲ ਕੇ ਇਸ ਕੋਰਡ ਨੂੰ ਜਦੋਂ ਵੱਡਾਣ ਦੀ ਕੋਸ਼ਿਸ਼ ਨਹੀਂ ਕਰਦੇ ਤਾਂ ਇਹ ਨਸਾਂ ਨਹੀਂ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਮਹਾਰਾਜਾ ਹੀਰ ਸਿੰਘ ਜੀ ਨਗਰੀ ਤੇ ਪ੍ਰੈਸ ਕਲੱਬ ਨਾਲ ਆਏ। ਇੰਨੇ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਕੀਤਾ ਔਰ ਬਹੁਤ ਵਧੀਆ ਬੁਲਾ ਰਹੇ ਨੇ ਕੀਤਾ। ਅਸੀਂ ਚਾਹੁੰਦੇ ਹਾਂ ਵੀ ਸਾਡੇ ਇਲਾਕੇ 'ਚ ਜਿਹੜਾ ਇਹ ਦਾਗ ਹੈ ਨਸ਼ਿਆਂ ਦਾ, ਦਲਦਲੀ 'ਚ ਨੌਜਵਾਨ ਫਸੇ ਨੇ, ਚੋਰੀਆਂ ਕਰਦੇ ਨੇ, ਨਸ਼ਿਆਣੀ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਪ੍ਰੈਸ ਕਲੱਬ ਨੇ ਉਪਰਾਲਾ ਕੀਤਾ ਹੈ, ਲਾਗੂ ਹੋਣ ਅਫਸਰ ਸਾਹਿਬ ਨੂੰ ਵੀ ਬੇਨਤੀ ਹੈ, ਐਮਐਲ ਨੂੰ ਬੇਨਤੀ ਹੈ ਕਿ ਜਿੰਨੇ ਬੰਦੇ ਜਿੱਥੇ ਨਸ਼ਾ ਵਿਕਦਾ ਹੈ ਜੋ ਲੋਕੀ ਨਸ਼ਾ ਕਰਦੇ ਉਹਨੂੰ ਤੁਰੰਤ ਰੋਕਿਆ ਜੇਵੇ ਤਾਂ ਜੋ ਕ੍ਰਾਈਮ ਵੀ ਘੱਟ ਬਣ। ਪ੍ਰੈਸ ਕਲੱਬ ਦੇ ਅਸੀਂ ਸਾਰੇ ਜਿੰਨੇ ਵੀ ਸ਼ਹਿਰ ਵਾਲੇ ਧੰਨਵਾਦ ਕਰਦੇ ਆ ਪ੍ਰੈਸ ਕਲੱਬ ਦਾ ਵੀ ਐਡਾ ਵੱਡਾ ਉਪਰਾਲਾ ਜਿਹੜਾ ਕੀਤਾ ਇਹ ਮੈਂ ਸ਼ਾਇਦ ਪੰਜਾਬ 'ਚ ਪਹਿਲਾ ਨਾਤਾ ਸ਼ਹਿਰ ਹੈ ਜਿੰਨੇ ਐਡਾ ਵਧੀਆ ਉਪਰਾਲਾ ਪ੍ਰੈਸ ਕਲੱਬ ਨੇ ਕੀਤਾ ਪ੍ਰੈਸ ਕਲੱਬ ਦੇ ਅਸੀਂ ਬਹੁਤ ਧੰਨਵਾਦ ਕਰਦੇ ਆ। ਪ੍ਰੈਸ ਕਲੱਬ ਨਾਤਾ ਅੱਜ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਜਿਹੜਾ ਨਸ਼ਿਆਂ ਦੇ ਖਿਲਾਫ ਤੁਸੀਂ ਇੱਕ ਸੈਮੀਨਾਰ ਰਖਾ ਕੇ ਅੱਜ ਲੋਕਾਂ ਨੂੰ ਜਾਗਰੂਕ ਕੀਤਾ ਹੈ। ਮੈਂ ਪਹਿਲਾਂ ਵੀ ਕਹਿ ਰਿਹਾ ਸੀ ਚਾਰ ਪੀਸ ਬੜੀਆਂ ਇੰਪੋਰਟੈਂਟ ਹੈ ਪ੍ਰੈਸ ਪਬਲਿਕ ਪੁਲਿਸ ਐਂਡ politicians ਜੇ ਚਾਰੇ ਥਾਂ ਲੈਣ ਕਿ ਨਸ਼ਾ ਕੋਈ ਚੀਜ਼ ਹੀ ਨਹੀਂ ਹੈ ਕਿ ਮੁਕਤ ਨਾ ਹੋ ਸਕੇ ਸਾਰੇ ਅਗਰ ਇਸ ਨੂੰ ਪ੍ਰਾਇਰੀਟੀ ਤੇ ਲੈ ਲੈਣ ਤਾਂ ਮੇਰਾ ਨਹੀਂ ਖਿਆਲ ਕਿ ਦੂਰ ਹੋਏਗਾ ਮੈਂ ਪ੍ਰੈਸ ਕਲੱਬ ਨੂੰ ਮੁਬਾਰਕਵਾਦ ਵੀ ਦੇਣਾ ਤੇ ਬੇਨਤੀ ਕਰਨਾ ਕਿ ਇਹਨੂੰ ਕੰਟੀਨਿਊ ਰੱਖੋ ਤੇ ਨਾਭੇ ਨੂੰ ਕਟੋ-ਕਟਾਪਾ ਨਸ਼ਾ ਮੁਕਤ ਕਰੀਂ ਠੀਕ ਹੈ ਔਰ ਜੋ ਇਹਨਾਂ ਪ੍ਰੈਸ ਕਲੱਬ ਨੇ ਪ੍ਰਚਾਰਨਾ ਕੀਤਾ ਹੈ ਇੱਕ ਬਹੁਤ ਹੀ ਵੱਡਾ ਇਤਿਹਾਸਕ ਫੈਸਲਾ ਹੈ ਇਹਦੇ ਸਮਾਜ ਜਿਹੜਾ ਸਮਾਜ ਆ ਉਹਨੂੰ ਬਹੁਤ ਚੰਗੀ ਸੰਦੇਸ਼ ਮਿਲੂਗਾ ਔਰ ਜਿਹੜਾ ਨਸ਼ਿਆਂ ਦਾ ਐਡਾ ਵੱਡਾ ਹੜਾ ਆਇਆ ਹੋਇਆ ਇੱਥੇ ਕੋਈ ਪੂਰਾ ਰੋਕ ਲੱਗੂਗੀ ਔਰ ਅਜ ਅਫਸਰ ਸਾਹਿਬਾਨ ਨੇ ਵੀ ਸਾਰਿਆਂ ਨੇ ਅਸੀਂ ਅੱਜ ਮਿਸਪਲ ਕਾਉਂਸਲਰ ਸਾਹਿਬਾਨ ਸਾਰੇ ਆਏ ਆ ਅਸੀਂ ਤਾਂ ਇੰਨਾ ਵਧੀਆ ਤਰੀਕੇ ਨਾਲ ਅੱਜ ਜਿਹੜਾ ਇਹ ਪ੍ਰਾਰਲਾ ਕੀਤਾ ਮੈਂ ਤਾਂ ਪਹਿਲਾਂ ਦੇਖਿਆ ਹੀ ਨਹੀਂ ਇਸ ਗੱਲ ਤੇ ਪ੍ਰੈਸ ਕਲੱਬ ਨੂੰ ਬਹੁਤ ਬਹੁਤ ਮੁਬਾਰਕ ਮੈਂ ਕਿਹਨ ਨੌਰਵੇ ਤੋਂ ਆਏ ਹਾਂ ਤੇ ਅੱਜ ਇੱਥੇ ਨਾਬਾ ਪ੍ਰੈਸ ਕਲੱਬ ਬਣੀ ਹੋਈ ਜਿਹੜਾ ਕੁਝ ਇਹ ਪ੍ਰੋਗਰਾਮ ਅੰਡਿਕੇ ਆ ਜਿਹੜੇ ਨਸ਼ਿਆਂ ਦੇ ਸੰਬੰਧੀ ਜਿਹੜਾ ਸੈਮੀਨਾਰ ਹੋਇਆ ਬਹੁਤ ਹੀ ਇੱਕ ਛੋਟਾ ਜੋਗ ਉਪਰਾਲਾ ਆਇਆ ਇਹ ਕਿਉਂਕਿ ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਹੈਗੇ ਇਹਨਾਂ ਨੇ ਪੂਰੀ ਤਰ੍ਹਾਂ ਘਾਰ ਘਾੜ ਪੁੱਟਿਆ ਹੈਗੇ ਬਰੇਕ ਕਾਰ ਦੇ ਵਿੱਚ ਜਿਹੜਾ ਕੋਈ ਨਾ ਇੱਕ ਇੱਕ ਨਾ ਇੱਕ ਬੰਦਾ ਕੋਈ ਨਾ ਕਿੰਨਾ ਜੇ ਕੋਈ ਪਿਛੇ ਵੀ ਕਿਸੇ ਤੋਂ ਛੋਟੇ ਤੋਂ ਛੋਟੇ ਵੱਡੇ ਤੋਂ ਵੱਡੇ ਨਸ਼ੇ ਤੋਂ ਦਰਾਸਦਾ ਉਸ ਐਕਚੁਅਲੀ ਜਿਹੜਾ ਛੋਟਾ ਬਹੁਤ ਵਧੀਆ ਉਪਰਾਲਾ ਆਇਆ ਪ੍ਰੈਸ ਕਲੱਬ ਦਾ ਪਰ ਇਹਦੇ ਨਾਲ ਜਿਹੜਾ ਯੋਗਦਾਨ ਹੈ ਪ੍ਰਸ਼ਾਸਨ ਦੇ ਨਾਲ-ਨਾਲ ਜੋ ਨਸਿਆਂ ਤੋਂ ਜਿਹੜੇ ਗ੍ਰਸਤ ਬੰਦੇ ਆ ਜਾਂ ਉਹਨਾਂ ਦੇ ਪਰਿਵਾਰ ਨੇ ਆ ਉਹਨਾਂ ਦਾ ਵੱਡਾ ਯੋਗਦਾਨ ਹੋਣਾ ਚਾਹੀਦਾ ਹੈ ਤਾਂ ਕਿ ਤੇ ਜਾ ਕੇ ਉਹ 3A ਜਿਹੜਾ ਹੈ ਕੋਡ ਹੈ ਉਹ ਖੜਾ ਸਿੱਟੂਗਾ ਤੇ ਜਿਹੜੀਆਂ ਫੈਮਲੀਆਂ ਨੇ ਉਹ ਉਹਨਾਂ ਦਾ ਵੱਡਾ ਯੋਗਦਾਨ ਚਾਹੀਦਾ ਹੈ ਤੋਂ ਅਗਰ ਅਸੀਂ ਬਾਹਰ ਦੀ ਗੱਲ ਕਰੀਏ ਤੇ ਬਾਹਰ ਇਹ ਨਹੀਂ ਹੈ ਕਿ ਬਾਹਰ ਜਿਹੜਾ ਨਸ਼ਾ ਹੈ ਨਹੀਂ ਹੈ ਬਾਹਰ ਨਸ਼ਾ ਹੈ ਵੀ ਹੈ ਪਰ ਉਸ ਨੂੰ ਇਹਨੇ ਵੱਡੇ ਪੱਧਰ ਤੇ ਹਾਈਲਾਈਟ ਕਰਨ ਦੀ ਬਜਾਏ ਉਹਦਾ ਸੋਲੂਸ਼ਨ ਲੱਭਿਆ ਜਾਂਦਾ ਹੈ ਕਿ ਉਹਦਾ ਉਹਦਾ ਸੋਲੂਸ਼ਨ ਕੀਤਾ ਜਾਵੇ ਤਾਂ ਕਿ ਉਹਨੂੰ ਇੱਕ ਤਰ੍ਹਾਂ ਦਾ ਬੋਟ ਦਾ ਜਾਂ ਮੁੱਦਾ ਨਾ ਬਣਾਇਆ ਜਾਵੇ ਇਸ ਤਰ੍ਹਾਂ ਦਾ ਨਹੀਂ ਕੀਤਾ ਜਾਂਦਾ ਉਹਦਾ ਉਹਦਾ ਸੋਲੂਸ਼ਨ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦਾ ਬੜੇ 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 ਜਿਹੜੇ ਉੱਥੇ 올ਡ এজ ਹੋਮ ਨੇਗੇ ਉੱਥੇ ਜਿਹੜੇ ਬਜ਼ੁਰਗ ਨੇ ਜੋ ਜੋ ਬਹੁਤ ਸਾਲਾਂ ਤੋਂ ਨਸ਼ਿਆਂ ਨਾਲ ਗ੍ਰਸਤ ਨੇ ਉਹ ਉੱਥੇ ਰਹਿੰਦੇ ਨੇ ਉਹਨਾਂ ਦੀ ਬੜੀ ਵਧੀਆ ਟੇਕ ਕੇਅਰ ਕੀਤੀ ਜਾਂਦੀ ਹੈਗੀ ਔਰ ਜਿਸ ਤਰ੍ਹਾਂ ਤੁਸੀਂ ਸੈਮੀਨਾਰ ਦੇ ਵਿੱਚ ਵੀ ਗੱਲ ਕਰ ਰਹੇ ਸੀਗੇ ਲੈਕਚਰ ਦੇ ਵਿੱਚ ਕਹਿ ਰਹੇ ਸੀ ਕਿ ਵੀ ਇੱਥੇ ਜਿਹੜੀ ਸਾਡਾ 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 ਸਮਾਜ ਹੈ ਨਾ ਉਹ ਨਸ਼ੇ ਤੋਂ ਜਿਹੜੇ ਲੋਕ ਗ੍ਰਸਤ ਹੁੰਦੇ ਆਗੇ ਆਪਾਂ ਦੇਖਦੇ ਆਂਗੇ ਕੋਈ ਕੋਈ ਸ਼ਰਾਬੀ ਆ ਕੋਈ ਵੀ ਆਕਰ ਉਹ ਕਿਤੇ ਡਿੱਗਿਆ ਹੋਇਆ ਆ ਜਾਂ ਕੋਈ ਉਹ ਨਸ਼ਾ ਕਰ ਰਿਹਾ ਸੀ ਉਹ ਨਾ ਉਹਨਾਂ ਉਹ ਉਹਨੇ ਵੀਡੀਓ ਬਣਾ ਕੇ ਅਸੀਂ ਵਾਇਰਲ ਕਰ ਦਿਆ ਸਕੂਲ ਖੜੇ ਉਹਨੂੰ ਦੇਖੀ ਜਾਂਦੇ ਆ ਇਵਨ ਕਿ ਉਹਨੂੰ ਚੱਕਣ ਦੀ بجائے ਜਾਂਦੀ ਹੈਲਪ ਕਰਨ ਦੀ ਵਜਾਏ ਅਸੀਂ ਉਹ ਤਾਂ ਫਨ ਕਰ ਰਹੇ ਹਾਂ ਨਾ ਉਹ ਸਾਡਾ ਸਮਾਜ ਬਹੁਤ ਜ਼ਰੂਰੀ ਹੈ ਕਿ ਸਾਡਾ ਸਮਾਜ ਜਿਹੜਾ ਹੈਗਾ ਇਸ ਜਰਨੇ ਚੀਜ਼ਾਂ ਹੈਲਪ ਕਰੇ ਸਾਡੀਆਂ ਫੈਮਲੀਆਂ ਤਾਂ ਸਾਡਾ ਆਮ ਸਮਾਜ ਜਿਹੜਾ ਹੈਲਪ ਕਰੇ ਤਾਂ ਹੀ ਅਸੀਂ ਮਤਲਬ ਕੋਈ ਇਨਪੋਰਟ ਤੋਂ ਸਾਡਾ ਜਿਹੜਾ ਹਦਾ ਸੁਧਾਰਾ ਹੋ ਸਕੇ